ਨੇ ਸਾਨੂੰ ਜੋੜੇ ਝਾੜਨ ਦਾ ਸੁਭਾਗ ਸਮਾਂ ਪ੍ਰਾਪਤ ਕਰਵਾਇਆ। ਬੜੀ ਖੁਸ਼ੀ ਹੈ, ਸਰੋਤਾ ਨਗਰ ਹੈ। ਤਕਰੀਬਨ ਅਸੀਂ 11 ਨਵੰਬਰ ਨੂੰ ਆਪਣੇ ਘਰ ਦੇ ਵਿੱਚੋਂ ਤੁਰੇ ਸੀ, 11ਵੇਂ ਮਹੀਨੇ ਦੀ। ਵਡਭਾਗੇ ਸਮਝਦੇ ਹਾਂ ਕਿ ਉਹਨਾਂ ਨਗਰਾਂ ਦੇ ਵਿੱਚੋਂ ਵੀ ਅੱਜ ਤੁਹਾਡਾ ਨਗਰ ਸਾਨੂੰ ਸੇਵਾ ਕਰਨ ਦੇ ਲਈ ਮੌਕਾ ਦਿੱਤਾ ਗੁਰੂ ਸਾਹਿਬ ਜੀ ਨੇ। ਜੇਕਰ ਅਸੀਂ ਆਪਣੇ ਮਾਂ-ਬਾਪ ਦੇਖਦੇ ਹਾਂ, ਤੁਸੀਂ ਯਕੀਨ ਮੰਨਿਓ ਤਾਂ ਤੁਸੀਂ ਸਾਡੇ ਸਾਹਮਣੇ ਬੈਠੇ ਹੋ। ਅੱਜ ਤੱਕ ਬੜਾ ਪਿਆਰ ਦਿੱਤਾ, ਬੜਾ ਸਤਿਕਾਰ ਦਿੱਤਾ, ਸਾਡਾ ਸਿਰ ਝੁਕਦਾ ਇੱਥੋਂ ਦੇ ਤੁਹਾਡੇ ਪ੍ਰਬੰਧਕਾਂ ਨੂੰ ਅਤੇ ਤੁਹਾਡੀ ਗ੍ਰਾਮ ਪੰਚਾਇਤ ਨੂੰ ਅਤੇ ਸਾਰੇ ਨਗਰ ਦੇ ਨੌਜਵਾਨਾਂ ਨੂੰ। ਸਭ ਤੋਂ ਵੱਡਾ ਸਾਡੀ ਅਸਲ ਕਮਾਈ ਹੈ ਇਹ, ਜਿਹੜਾ ਪਿਆਰ ਮਿਲ ਜਾਣਾ ਨਗਰ ਦੇ ਵਿੱਚੋਂ। ਕੱਲ੍ਹ ਤੁਹਾਡੇ ਕੋਲ ਨਗਰ ਪੈਂਦਾ ਨਮੋਲ ਨਗਰ, ਜਦੋਂ ਸਾਨੂੰ ਪਤਾ ਲੱਗਾ ਵੀ ਇਸ ਨਗਰ ਦੇ ਵਿੱਚ ਵੀ ਨਗਰ ਕੀਰਤਨ ਹੈ ਤੇ ਅਸੀਂ ਤੁਹਾਡਾ ਸਿੱਧਾ ਨਗਰ ਦੇ ਵਿੱਚ ਆਏ। ਵਡਭਾਗੇ ਸਮਝਦੇ ਹਾਂ, ਬੜਾ ਪਿਆਰ ਤੇ ਬੜਾ ਮਾਣ ਦਿੱਤਾ ਇਸ ਨਗਰ ਨੇ ਸਾਨੂੰ। ਤੁਸੀਂ ਸਾਡੇ ਮਾਂ-ਬਾਪ ਹੋ, ਤੁਸੀਂ ਸਾਡੀਆਂ ਭੈਣਾਂ ਹੋ, ਤੁਸੀਂ ਸਾਡੇ ਦਾਦਾ ਪੜਦਾਦਾ ਹੋ। ਸੰਗਤ ਸਾਡੇ ਲਈ ਮਾਂ-ਬਾਪ ਆ, ਉਹਨਾਂ ਨਾਲ ਫੋਨ ਤੇ ਗੱਲ ਕਰਦੇ ਆ, ਪਰ ਜਿਹੜਾ ਸਾਨੂੰ ਇਹ ਨਗਰ ਨੇ ਪਿਆਰ ਦਿੱਤਾ, ਬਹੁਤ ਖੁਸ਼ੀ ਹੈ ਸਾਨੂੰ, ਸਾਡੀ ਕਮਾਈ ਹੈ ਅਸਲ ਇਹ। ਅਸੀਂ ਹਰ ਇੱਕ ਨਗਰ, ਹਰ ਇੱਕ ਸ਼ਹਿਰ ਦੇ ਵਿੱਚ ਬੋਲਦੇ ਹਾਂ। ਮੈਨੂੰ 5 ਕੁ ਮਿੰਟ ਦਾ ਸਮਾਂ ਮਿਲਿਆ, ਮੈਂ 5 ਮਿੰਟਾਂ ਵਿੱਚ ਦੀ ਕੋਸ਼ਿਸ਼ ਕਰੂੰਗਾ ਵੀ ਮੈਂ ਆਪਣਾ ਮੈਸੇਜ ਤੁਹਾਡੇ ਦਰਮਿਆਨ ਛੱਡ ਦਿਆਂ, ਕਿਉਂਕਿ ਹਰੇਕ ਨਗਰ, ਹਰ ਇੱਕ ਸ਼ਹਿਰ ਦੇ ਵਿੱਚ ਜਾਂਦੇ ਹਾਂ। ਅੱਜ ਜਿਹੜੀ ਨਸ਼ੇ ਦੀ ਲਹਿਰ ਚੱਲੀ ਆ, ਸਾਨੂੰ ਸਾਰਿਆਂ ਨੂੰ ਪਤਾ ਹੈ, ਕਈਆਂ ਨਗਰਾਂ ਦੇ ਵਿੱਚ ਸਾਨੂੰ ਮਾਵਾਂ ਮਿਲਦੀਆਂ ਵੀ ਅੱਜ ਜਿਨ੍ਹਾਂ ਦੇ ਪੁੱਤ ਨਸ਼ਿਆਂ ਦੇ ਵਿੱਚ ਐਕਸਪਾਇਰ ਹੋ ਗਏ। ਧਿਆਨ ਨਾਲ ਗੱਲ ਸੁਣਿਓ, ਮੈਂ ਨਹੀਂ ਕਹਿੰਦਾ, ਮੈਂ ਤੁਹਾਡੇ ਲਈ ਝਾਕਦਾ ਹੀ ਨਹੀਂ, ਵੀ ਜਿਹੜੇ ਨੌਜਵਾਨ ਵੀਰ ਨੇ ਉਹ ਵੀ ਸੁਣਿਓ, ਮੈਂ ਨਹੀਂ ਕਹਿੰਦਾ ਮੇਰੇ ਵੱਲ ਹੀ ਦੇਖੋ, ਤੁਸੀਂ ਸਟੇਜ ਵੱਲ ਨੂੰ ਝਾਕੋ, ਤੁਸੀਂ ਫੇਰ ਸੁਣ ਸਕਦੇ ਹੋ। ਆਹ ਯੂਨਿਟਾਂ ਲੱਗੀਆਂ, ਮੈਸੇਜ ਤੁਹਾਡੇ ਕੰਨਾਂ ਤੱਕ ਪਹੁੰਚ ਜਾਣਾ ਵੀ ਅੱਜ ਸਾਡੇ ਨਗਰ ਦੇ ਵਿੱਚ ਜੇਕਰ ਕੋਈ ਨਸ਼ੇ ਦੀ ਲਤ ਦੇ ਵਿੱਚ ਐਕਸਪਾਇਰ ਹੋਇਆ ਤਾਂ ਸਭ ਤੋਂ ਪਹਿਲਾਂ ਮਾਂ ਮਿਹਣੇ ਦਿੰਦੀ ਸਾਹਿਬੇ ਕਮਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ। ਗੱਲ ਨੋਟ ਕਰਿਓ ਭੈਣੋ, ਜੇ ਅੱਜ ਤੁਹਾਡਾ ਬੱਚਾ ਕਿਸੇ ਨਸ਼ੇ ਦੀ ਲਤ ਦੇ ਵਿੱਚ ਐਕਸਪਾਇਰ ਹੋਇਆ ਜਾਂ ਕਿਸੇ ਗਲਤੀ ਨੂੰ ਪ੍ਰਮੋਟ ਕਰ ਰਿਹਾ, ਤਾਂ ਉਹ ਸਾਹਿਬੇ ਕਮਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗਲਤ ਨਹੀਂ, ਮਨ ਦੇ ਅੰਦਰ ਝਾਤੀ ਮਾਰਿਓ, ਗਲਤ ਤੁਸੀਂ ਹੋ। ਅੱਜ ਕਿਸੇ ਨੇ ਦਿੱਤੀ ਸਿੱਖਿਆ? ਅੱਜ ਤੁਹਾਡੇ ਨਗਰ ਦੇ ਵਿੱਚ ਨਗਰ ਕੀਰਤਨ ਆ, ਮਾਂ ਚਾਹਵੇ ਬੱਚੇ ਨੂੰ ਚੋਰ ਬਣਾ ਸਕਦੀ ਆ, ਮਾਂ ਚਾਹਵੇ ਬੱਚੇ ਨੂੰ ਸਾਧ ਬਣਾ ਸਕਦੀ ਆ, ਮਾਂ ਚਾਹਵੇ ਬੱਚੇ ਨੂੰ ਕਿਸੇ ਲੈਵਲ ਤੇ ਪਹੁੰਚਾ ਸਕਦੀ ਆ। ਮਾਂ ਬਾਪ ਬੱਚੇ ਦਾ ਟੀਚਰ ਆ। ਬਾਲ ਅਵਸਥਾ ਦੇ ਵਿੱਚ ਇਹ ਗੱਲ ਨੋਟ ਕਰਿਓ। ਅੱਜ ਸਾਡੇ ਨਗਰ ਦੇ ਵਿੱਚ ਨਗਰ ਕੀਰਤਨ ਹੋਇਆ, ਕਿਸੇ ਬਿਰਲੀ ਮਾਂ ਨੇ ਕਿਹਾ ਹੋਊ, ਘਰ ਦੇ ਵਿੱਚੋਂ ਬੱਚੇ ਇਦਾਂ ਦੇ ਆ ਜਿਹੜੇ ਤੁਹਾਡੀ ਗੋਦੀ ਵਿੱਚ ਆ, ਬੱਚੇ ਇਦਾਂ ਦੇ ਆ ਜਿਹੜੇ ਉਂਗਲ ਫੜ ਕੇ ਚੱਲਣ ਵਾਲੇ ਆ, ਬੱਚੇ ਇਦਾਂ ਦੇ ਆ ਜਿਹੜੇ ਸਾਡੇ ਵਰਗੇ ਸੂਝਵਾਨ ਨੇ। ਕਿਸੇ ਮਾਂ ਨੇ ਕਿਹਾ ਵੀ ਅੱਜ ਸਾਡੇ ਨਗਰ ਦੇ ਵਿੱਚ ਨਗਰ ਕੀਰਤਨ ਆ, ਕਾਹਦੇ ਵਿਸ਼ੇ ਤੇ ਆ? ਸ਼੍ਰੋਮਣੀ ਭਗਤ ਰਵਿਦਾਸ ਜੀ ਮਹਾਰਾਜ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਆ, ਗੁਰੂ ਗੋਬਿੰਦ ਸਿੰਘ ਜੀ ਦਾ ਅਵਤਾਰ ਦਿਹਾੜਾ? ਨਹੀਂ ਦੱਸਿਆ। ਕੀ ਦੱਸਿਆ? ਪਹਿਲੇ ਤੇ ਬ੍ਰੈਡ, ਤੀਜੇ ਤੇ ਪਕੌੜੇ, ਪੰਜਵੇਂ ਤੇ ਸੰਤਰੇ। ਆਪਣੇ ਲਿਫਾਫੇ ਨਾਲ ਗੱਲ ਨਹੀਂ ਬਣਨੀ, ਝੋਲਾ ਲੈ ਚੱਲ, ਭਰ ਕੇ ਲਿਆਵਾਂਗੇ। ਤੁਸੀਂ ਵਿਚਾਰ ਦਿੰਦੇ ਹੋ, ਇਹ ਸਾਡੀ ਜੀਭ ਦੇ ਸਵਾਦ ਨੇ, ਇਹ ਮੁੱਲ ਮਿਲ ਸਕਦੇ ਨੇ, ਪਰ ਜੇ ਤੁਹਾਡੀ ਦਿੱਤੀ ਸਿੱਖਿਆ, ਤੁਹਾਡੀ ਦਿੱਤੀ ਸੋਚ ਬੱਚੇ ਨੂੰ ਚੰਗੀ ਲਾਈਨ ਦੇ ਨਾਲ ਲਾਉਂਦੀ ਹੈ ਨਾ, ਜਿਹੜੇ ਉਹਨਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਮੈਡਲ ਨੇ, ਉਹ ਤੁਹਾਡੀ ਸੋਚ ਪ੍ਰਮੋਟਦੇ ਆ। ਇਹ ਗੱਲ ਨੋਟ ਕਰਿਓ। ਮਾਂ ਬਾਪ ਬੱਚੇ ਦਾ ਟੀਚਰ ਹੈ। ਬਾਬਾ ਫਰੀਦ ਜੀ ਅੱਜ ਪਾਲਕੀ ਸਾਹਿਬ ਦੇ ਵਿੱਚ ਸੁਭਾਏਮਾਨ ਨੇ।
ਜੇ ਕੋਈ ਪੁੱਛੇ, ਅੱਜ ਰੱਬ ਦਾ ਰੂਪ ਹੈ, ਕਿਸੇ ਦੇ ਘਰ ਦੇ ਵਿੱਚ ਅਖੰਡ ਪਾਠ ਹੁੰਦਾ ਨਾ, ਤੇ ਜਦੋਂ ਸ਼ਲੋਕ ਪੜ੍ਹੇ ਜਾਂਦੇ ਨੇ, ਤੇ ਜਿਹੜਾ ਇਨਸਾਨ ਘਰ ਦੇ ਵਿੱਚ ਬੈਠਾ ਉਹ ਪੰਕਤੀਆਂ ਦੀ ਵਿਆਖਿਆ ਕਰਦਾ, ਤਾਂ ਉਹਦੀ ਜ਼ਿੰਦਗੀ ਬਦਲਦੀ ਹੈ, ਚੱਜ ਆਉਂਦਾ ਜ਼ਿੰਦਗੀ ਜਿਉਣ ਦਾ। ਕਿਹਨੇ ਬਣਾਇਆ? ਚਾਹੇ ਮਾਂ ਨੇ ਲਾਲਚ ਦਿੱਤਾ, ਚਾਹੇ ਮਾਂ ਨੇ ਖਹਿੜਾ ਛਡਾਇਆ, ਚਾਹੇ ਮਾਂ ਨੇ ਰੱਬ ਦਾ ਰੂਪ ਬਣਾਇਆ। ਬਾਬਾ ਫਰੀਦ ਜੀ ਬਾਣੀ ਦੇ ਨਾਲ ਜੁੜਦੇ ਨੇ, ਪੁੱਛਦੇ ਨੇ ਬਾਲ ਅਵਸਥਾ ਦੇ ਵਿੱਚ, ਮਾਤਾ ਜੀ, ਆਹ ਸ਼ੱਕਰ ਕਿੱਥੋਂ ਆਉਂਦੀ ਹੈ? ਤੇ ਮਾਂ ਨੇ ਕੀ ਜਵਾਬ ਦਿੱਤਾ? ਦੇਣ ਵਾਲਾ ਕੌਣ? ਗੋਡ, ਅੱਲਾ, ਪਰਮਾਤਮਾ, ਪਰਮੇਸ਼ਰ, ਵਾਹਿਗੁਰੂ। ਤੇ ਬਾਬਾ ਫਰੀਦ ਜੀ ਬਾਣੀ ਨਾਲ ਜੁੜ ਗਏ। ਖਾਣ ਦੇ ਨਾਲ ਜੁੜੇ ਸੀ, ਬਾਣੀ ਦੇ ਨਾਲ ਰੱਬ ਦੇ ਰੂਪ ਬਣਾਇਆ ਵਾ। ਇਸ ਕਰਕੇ ਭੈਣੋ, ਮਾਂ ਚਾਹਵੇ ਬੱਚੇ ਨੂੰ ਸਾਧ ਬਣਾ ਸਕਦੀ ਆ, ਮਾਂ ਚਾਹਵੇ ਬੱਚੇ ਨੂੰ ਚੋਰ ਬਣਾ ਸਕਦੀ ਆ। ਮਾਂ ਬਾਪ ਬੱਚੇ ਦਾ ਟੀਚਰ ਹੈ, ਤੁਹਾਡੀ ਸੋਚ ਹੈ। ਜੇ ਅੱਜ ਤੁਹਾਡਾ ਬੱਚਾ ਗਲਤੀ ਕਰ ਰਿਹਾ, ਧੰਨਵਾਦ ਕਰੋ। ਜੇ ਤੁਹਾਡੇ ਘਰ ਦੇ ਵਿੱਚ ਸਤਿਗੁਰੂ ਜੀ ਨੇ ਧੀ ਦੀ ਦਾਤ ਦਿੱਤੀ ਆ, ਪੁੱਤ ਦੀ ਦਾਤ ਦਿੱਤੀ ਆ, ਸੋਚ ਤੁਹਾਡੀ ਆ ਜਿਹੜੀ ਤੁਹਾਡਾ ਬੱਚਾ ਪ੍ਰਮੋਟ ਕਰ ਰਿਹਾ। ਅੱਜ ਮਾਂ ਰਿਜ਼ਲਟ ਕਰੇ, ਕਵੇ, ਜਾ ਪੁੱਤ ਗੁਰਦੁਆਰਾ ਸਾਹਿਬ ਦੇ ਵਿੱਚ ਚਲਿਆ ਜਾ, ਤੈਨੂੰ ਉੱਥੇ ਦੇਸੀ ਘਿਓ ਦੀ ਦੇਗ ਮਿਲੂ, ਤੈਨੂੰ ਉੱਥੇ ਸ਼ੱਕਰ ਮਿਲੂ, ਤੈਨੂੰ ਉੱਥੇ ਪਤਾਸੇ ਮਿਲਣਗੇ। ਤੇ ਅੱਗੇ ਕੋਈ ਚੜ੍ਹਦੀ ਕਲਾ ਵਾਲਾ ਸਿੰਘ ਬੈਠਾ ਹੋਊ ਜਿਹੜਾ ਸ਼ਾਬਾਸ਼ ਦਿਓ, ਵਡਿਆਈ ਆ, ਕੋਈ ਵਡਿਆਈ ਦੇਊਗਾ ਨਾ, ਅਸੀਂ ਵੀ ਵਡਿਆਈ ਦੇ ਭੁੱਖੇ ਆ, ਤੁਹਾਡੇ ਨਗਰ ਦੇ ਵਿੱਚ ਸੇਵਾ ਕਰ ਰਹੇ ਆ, ਵਡਿਆਈ ਆ, ਤੁਹਾਡਾ ਬੱਚਾ ਬਾਣੀ ਨਾਲ ਜੁੜੂ। ਮਾਂ ਕਵੇ, ਜਾ ਪੁੱਤ ਬਾਣੀਏ ਦੀ ਹੱਟ ਤੇ ਚਲਿਆ ਜਾ, ਮੈਨੂੰ ਪਤਾ ਹੈ ਤੂੰ ਚੱਪਲਾਂ ਮੰਗ ਲਈ, ਉਹਦੀਆਂ ਚੱਪਲਾਂ ਨਾ ਬਹੁਤ ਅੱਗੇ ਦੂਰ ਪਈਆਂ। ਤੇ ਜਦੋਂ ਬਾਣੀਏ ਨੇ ਪਿੱਠ ਘੁਮਾਈ, ਪਿੱਛੇ ਦੀ ਟੌਫੀਆਂ ਦਾ ਰੁੱਗ ਭਰ ਲਈ, ਦੱਸੋ ਤੁਹਾਡੀ ਹੱਲਾਸ਼ੇਰੀ ਕੀ ਬਣਾਉਂਦੀ ਹੈ? ਚੋਰ ਬਣਾਉਂਦੀ ਹੈ, ਚੋਰ ਬਣਾਉਂਦੀ ਤੁਹਾਡੀ ਦਿੱਤੀ ਹੱਲਾਸ਼ੇਰੀ, ਇਹ ਚੋਰ ਬਣਾਉਂਦੀ ਆ। ਪ੍ਰਮੋਟ ਤੁਸੀਂ ਕਰਦੇ ਹੋ ਤੁਹਾਡੇ ਬੱਚੇ ਦੀ ਜੇਕਰ ਅੱਜ ਸੋਚ ਹੈ। ਅਸੀਂ ਨਗਰਾਂ ਦੇ ਵਿੱਚ ਜਾਂਦੇ ਆ, ਹਰੇਕ ਨਗਰ ਦੇ ਵਿੱਚ, ਹਰੇਕ ਸ਼ਹਿਰ ਦੇ ਵਿੱਚ ਬੜੀ ਬੁਲੰਦ ਆਵਾਜ਼ ਵਿੱਚ ਕਹਿੰਦੇ ਆ, ਵੀਰੇ ਆਪਣੇ ਨਗਰ ਦੇ ਵਿੱਚ ਸਤਿਕਾਰ ਕਮੇਟੀ ਬਣਾਓ। ਆ ਜਿਹੜੇ ਰੁਮਾਲ ਵਾਲੇ ਵੀਰ ਹੁੰਦੇ, ਉਹਨਾਂ ਨੂੰ ਵੀ ਕਹਿੰਦੇ ਆ, ਪਤਾ ਜਵਾਬ ਕੀ ਦੇਣਗੇ? ਆ ਜੀ ਸਾਡੇ ਦਾੜ੍ਹੀਆਂ ਨਹੀਂ ਜੀ, ਇਹ ਮੁੱਲ ਆਉਣਗੀਆਂ, ਇਹ ਮੁੱਲ ਨਹੀਂ ਆਉਣੀਆਂ। ਬਾਣੀ ਦਾ ਸ਼ਬਦ ਹੈ, ਸਤ ਸੰਗਤ ਮਿਲੇ ਸੋ ਤਰਿਆ। ਮੇਰੇ ਮਾਧੋ ਜੀ, ਜਿੱਦਾਂ ਦੀ ਸੰਗਤ ਆ, ਜਿੱਦਾਂ ਦੀ ਸੰਗਤ ਆ, ਜਿੱਦਾਂ ਦੀ ਤੁਸੀਂ ਬੈਠਕ ਦੇ ਵਿੱਚ ਬੈਠੋਗੇ, ਬੰਦਾ ਉਦਾਂ ਦੀ ਚੀਜ਼ ਨੂੰ ਪ੍ਰਮੋਟ ਕਰਦਾ। ਅੱਜ ਤੋਂ 4 ਸਾਲ ਪਹਿਲਾਂ ਲੱਗੇ ਸੀ, ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਖੜ ਕੇ ਗੱਲ ਕਹਿ ਰਹੇ ਆ। ਇੰਸਟਾਗ੍ਰਾਮ ਤੇ ਨਾਲ ਹੀ ਵੀਡੀਓ ਪਾ ਦਿੰਨੇ ਆ, ਨਾ ਸਬੂਤ ਹੋਇਆ ਤੁਸੀਂ ਚੈੱਕ ਕਰ ਸਕਦੇ ਹੋ ਵੀ ਅੱਜ ਤੋਂ 4 ਸਾਲ ਪਹਿਲਾਂ ਲੱਗੇ ਸੀ, ਨਾ ਤੇ ਬਾਣੀ ਦਾ ਪਤਾ ਸੀ, ਨਾ ਜਪਜੀ ਸਾਹਿਬ ਦਾ ਪਤਾ ਸੀ ਤੇ ਨਾ ਸਾਨੂੰ ਸੁਖਮਨੀ ਸਾਹਿਬ ਦਾ ਪਤਾ ਸੀ। ਅਸੀਂ ਬਸ 2 ਮਿੰਟ ਹੋ ਗਏ, ਧੰਨਵਾਦ ਜੀ। ਸਿੰਘ ਆ, ਜਿਹਦੇ ਵਿੱਚੋਂ 16 ਸਿੰਘ ਅੰਮ੍ਰਿਤਧਾਰੀ ਤੇ ਬਾਕੀ ਸਿੰਘ ਕੇਸਾਧਾਰੀ। ਇਹ ਬਾਣੀ ਦਾ ਸ਼ਬਦ ਹੈ। ਇਸ ਕਰਕੇ ਵੀਰੋ, ਇਦਾਂ ਦੀ ਵਿਚਾਰ ਦੇ ਵਿੱਚ ਨਾ ਵੜਿਆ ਕਰੋ ਵੀ ਸਾਡੇ ਦਾੜ੍ਹੀਆਂ ਨਹੀਂ ਤੇ ਸਾਡੇ ਕੇਸ ਨਹੀਂ, ਅਸੀਂ ਸੇਵਾ ਕਰ ਨਹੀਂ ਸਕਦੇ। ਆਪੇ ਪਾਤਸ਼ਾਹ ਬੈਠਾ ਰਾਖੀ ਕਰਨ ਨੂੰ, ਤੁਹਾਨੂੰ ਬਚਾਉਣ ਨੂੰ। ਸੈਂਟਰਾਂ ਨੇ ਨਹੀਂ ਬਚਾਉਣਾ, ਇਹ ਆਪ ਬਚਾ ਲੈਂਦਾ। ਮੈਂ 2 ਕੁ ਮਿੰਟ ਲਊਂਗਾ ਸਮਾਂ, ਬਸ ਕਵਿਤਾ ਵਾ ਇੱਕ ਨਸ਼ੇ ਦੀ। ਮਾਫੀ ਚਾਹੁੰਦਾ, ਸਮਾਂ ਜ਼ਿਆਦਾ ਲੈ ਗਿਆ, ਪਰ ਸਰੋਤਾ ਨਗਰ ਸੀ, ਕਹਿਣ ਲਈ ਜੀ ਕੀਤਾ। ਸਿਰ ਝੁਕਦਾ ਸਾਡਾ ਸਾਰੇ ਜਥੇ ਦਾ, ਮੈਂ ਮਾਫੀ ਚਾਹੁੰਦਾ। ਹੋ ਸਕਦਾ ਕਿਸੇ ਵੀਰ ਤੇ ਜਾਂ ਕਿਸੇ ਮਾਂ ਤੇ ਅਸਰ ਹੋ ਜੇ, ਇਸ ਕਰਕੇ ਉਹ ਕਵਿਤਾ ਬੋਲਦੇ ਹੁੰਦੇ ਆ, ਧਿਆਨ ਨਾਲ ਸੁਣਿਓ।